ਬੀਤੀ 1 ਅਕਤੂਬਰ ਦੀ ਦੇਰ ਸ਼ਾਮ ਨੂੰ ਬੋਬੀ ਹਾਰਡਵੇਅਰ ਸਟੋਰ ਧਰਮਕੋਟ ਰੰਧਾਵਾ ਵਿਖੇ ਤਿੰਨ ਅਣਪਛਾਤੇ ਮੁਲਜ਼ਮਾਂ ਵੱਲੋਂ ਬੰਦ ਦੁਕਾਨ ਉੱਪਰ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਨੂੰ ਲੈ ਕੇ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਵਿਖੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਦਿੱਤੀ ਸੀ ਤੇ ਹੁਣ ਇਸੇ ਮਾਮਲੇ ਵਿੱਚ ਪੁਲਿਸ ਵੱਲੋਂ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਸਬ ਇੰਸਪੈਕਟਰ ਇਕਬਾਲ ਸਿੰਘ ਨੇ ਦੱਸਿਆ ਕਿ ਬੀਤੀ 1 ਅਕਤੂਬਰ ਨੂੰ ਦਿਨੇਸ਼ ਕੁਮਾਰ ਬੋਬੀ ਹਾਰਡਵੇਅਰ ਸਟੋਰ ਉੱਪਰ ਫਰੋਤੀ ਨੂੰ ਲੈ ਕੇ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ। ਇਸ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਸੀ, ਜਿਸ ਦੌਰਾਨ ਹੁਣ ਤੱਕ ਇਸ ਮੁਕੱਦਮੇ ਵਿੱਚ ਇੱਕ ਔਰਤ ਸਮੇਤ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਉਕਤ ਔਰਤ ਅਤੇ ਉਕਤ ਮੁਲਜ਼ਮ ਨੂੰ ਪਹਿਲਾਂ ਹੀ ਪੁਲਿਸ ਵੱਲੋਂ ਜੇਲ੍ਹ ਭੇਜ ਦਿੱਤਾ ਗਿਆ ਸੀ ਤੇ ਹੁਣ ਇਸੇ ਮਾਮਲੇ ਵਿੱਚ ਦੋ ਹੋਰ ਮੁਲਜ਼ਮਾਂ ਨੂੰ ਇੱਕ ਦੇਸੀ ਪਿਸਤੌਲ ਅਤੇ ਜਿੰਦਾ ਰੌਂਦ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਰਿਮਾਂਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। Bureau report, all Punjab news.
ਇਹ ਜੀ ਮਿਤੀ 1/10/25 ਨੂੰ ਦਿਨੇਸ਼ ਕੁਮਾਰ ਉਰਫ ਬੋਬੀ, ਦੁਕਾਨਦਾਰ ਹਾਰਡਵੇਅਰ ਧਰਮਕੋਟ ਰੰਧਾਵਾ, ਉਹਦੀ ਦੁਕਾਨ ਆ, ਜਿੱਥੇ ਫਰੋਤੀ ਦੇ ਮਾਮਲੇ ਨੂੰ ਲੈ ਕੇ ਕੁਝ ਨਾਮਲੂਮ ਵਿਅਕਤੀਆਂ ਵੱਲੋਂ ਉਹਦੀ ਦੁਕਾਨ ਤੇ ਹਮਲਾ ਕਰਕੇ ਗੋਲੀਆਂ ਚਲਾਈਆਂ ਸੀ, ਜਿਸ ਵਿੱਚ ਸੰਬੰਧੀ ਮੁਕੱਦਮਾ ਨੰਬਰ 150 ਮਿਤੀ 1/10/25, ਜੁਰਮ 111, 253, 125 ਬੀਐਨਐਸ, 25, 27 3 18 ਐਕਟ, ਥਾਣਾ ਡੇਰਾ ਬਾਬਾ ਨਾਨਕ ਦਰਜ ਰਜਿਸਟਰ ਹੋਇਆ ਵਾ। ਉਸ ਵਿੱਚ ਹੁਣ ਤੱਕ ਕੁੱਲ ਚਾਰ ਗ੍ਰਿਫਤਾਰੀਆਂ ਹੋ ਚੁੱਕੀਆਂ ਵਾ, ਜੋ ਇੱਕ ਲੇਡੀ ਸਿਮਰਨਜੀਤ ਕੌਰ, ਇੱਕ ਸਿੰਦਾ ਮਸੀਹ, ਉਹ ਜੁਡੀਸ਼ੀਅਲ ਦੇ ਹਵਾਲਾਤ ਕੇਂਦਰੀ ਜੇਲ੍ਹ ਗੁਰਦਾਸਪੁਰ ਬੰਦ ਆ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ, ਅਤੇ ਇੱਕ ਦੋਸ਼ੀ ਕਰਨਦੀਪ ਮਸੀਹ ਮਿਤੀ 6/10 ਨੂੰ ਖਾਸ ਜਾਬਤਾ ਅਨੁਸਾਰ ਖਾਸ ਮੁਕੱਦਮਾ ਅਨੁਸਾਰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਨੂੰ ਮਿਤੀ 7/10/25 ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਤੋਂ ਪੁਲਿਸ ਰਿਮਾਂਡ ਤੇ ਇੱਕ ਦਿਨ ਤੇ ਥਾਣਾ ਹਵਾਲਾਤ ਲਿਆ ਕੇ ਬੰਦ ਕਰਾਇਆ ਸੀ, ਜਿਸ ਨੇ ਅੱਜ ਆਪਣੇ ਕੀਤੇ ਫਰਜ਼ ਅਨੁਸਾਰ ਵਾਰਦਾਤ ਸਮੇਂ ਵਰਤਿਆ ਹੋਇਆ ਇੱਕ ਦੇਸੀ ਪਿਸਟਲ ਮਾਰਕਾ ਸਟਾਰ ਸਮੇਤ ਇੱਕ ਰੌਂਦ ਜਿੰਦਾ, ਇੱਕ ਖਾਲੀ ਖੋਲ ਆਪਣੇ ਕੀਤੇ ਫਰਜ਼ ਅਨੁਸਾਰ ਜਿਹੜਾ ਧੁੱਸੀ ਬੰਨ੍ਹ ਮੋੜ ਜਾਮ ਨੂੰ ਬਹਾਦਰ ਰਕਬਾ ਵੈਰੋਕੇ ਤੋਂ ਬਰਾਮਦ ਪੁਲਿਸ ਪਾਰਟੀ ਦੇ ਅੱਗੇ ਲਿਜਾ ਕੇ ਕਰਵਾਇਆ ਹੈ। ਜਿਹੜੀ ਵਾਰਦਾਤ ਅਨੁਸਾਰ ਉੱਥੇ ਇੱਕ ਰੌਂਦ ਫਾਇਰ ਹੋਇਆ ਸੀ, ਇੱਕ ਰੌਂਦ ਇਹਨਾਂ ਪਹਿਲਾਂ ਨੇ ਰੌਂਦ ਜਿਹੜਾ ਵਾਰਦਾਤ ਕਰਨ ਤੋਂ ਪਹਿਲਾਂ ਪ੍ਰੈਕਟਿਸ ਤੌਰ ਤੇ ਚਲਾਇਆ ਸੀ ਤੁਸੀਂ ਬੰਦ ਤੇ, ਜੋ ਵੀ ਖਾਲੀ ਖੋਲ ਬਰਾਮਦ ਹੋ ਚੁੱਕਾ। ਇੱਕ ਰੌਂਦ ਫਾਇਰ ਹੋਇਆ, ਇੱਕ ਜਿੰਦਾ ਰੌਂਦ ਹੋਇਆ। ਰਹਿਣ ਵਾਲਾ ਸਰ ਜਿਹੜਾ ਦੋਸ਼ੀ ਕਰਨਦੀਪ ਮਸੀਹ ਹੈ, ਇਹ ਹੈਗਾ ਜੀ ਗੁਰਚੱਕ ਦਾ ਰਹਿਣ ਵਾਲਾ। ਜਿਹੜਾ ਦੋਸ਼ੀ ਰਾਜਵੀਰ ਉਰਫ ਡਿੰਪਲ ਆ, ਇਹ ਧਰਮਕੋਟ ਪੱਤਨ ਦਾ ਰਹਿਣ ਵਾਲਾ। ਇਹ ਦੋਨੋਂ ਸਰ ਕ੍ਰਿਮੀਨਲ ਲੋਕ ਨੇ, ਕ੍ਰਿਮੀਨਲ ਰਿਕਾਰਡ ਹੈ, ਵੱਖ-ਵੱਖ ਧਾਰਾਵਾਂ 'ਚ ਵੱਖ-ਵੱਖ ਥਾਣਿਆਂ 'ਚ ਆਲਰੇਡੀ ਪਹਿਲਾਂ ਹੀ ਇਹਨਾਂ ਦੇ ਮੁਕੱਦਮੇ ਦਰਜ ਹਨ। ਹਾਂਜੀ, ਪੇਸ਼ੀ ਕਰਾ ਕੇ ਜਿਹੜਾ ਰਿਮਾਂਡ ਜੋ ਅਦਾਲਤ ਪਾਸੋਂ ਹਾਸਲ ਕੀਤਾ ਜਾਵੇਗਾ। ਜੇਕਰ ਹੋਰ ਵੀ ਕੋਈ ਦੌਰਾਨੇ ਰਿਮਾਂਡ ਪੁੱਛਗਿੱਛ ਕੋਈ ਰਿਕਵਰ ਹੁੰਦਾ ਤੇ ਉਹ ਕਬਜ਼ਾ ਪੁਲਿਸ 'ਚ ਲਿਆ ਜਾਵੇਗਾ।